ਸੋਨਾ ਪਾਉਣ ਦੇ ਸ਼ੌਕੀਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦਾ ਮਨ ਬਣਾ ਰਹੇ ਹੋ ਤਾਂ ਟਾਈਮ ਬਹੁਤ ਵਧੀਆ ਹੈ। ਹੁਣ ਸੋਨਾ ਨਾ ਸਿਰਫ ਮਹਿੰਗਾ ਹੋ ਗਿਆ ਹੈ, ਬਲਕਿ ਦਸ ਗ੍ਰਾਮ ਚੌਵੀ ਕੈਰਟ ਸੋਨੇ ਦਾ ਰੇਟ ਵੀ ਛੇ ਸੌ ਉਨਾਨਵੇਂ ਰੁਪਏ ਵੱਧ ਕੇ ਅੱਸੀ ਹਜ਼ਾਰ ਇੱਕ ਸੌ ਬਿਆਲੀ ਰੁਪਏ ਹੋ ਗਿਆ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਰੇਟ ਉਨਾਸੀ ਹਜ਼ਾਰ ਚਾਰ ਸੌ ਤਰਵੰਜਾ ਰੁਪਏ ਪ੍ਰਤੀ ਦਸ ਗ੍ਰਾਮ ਸਨ। ਚਾਂਦੀ ਦੀ ਕੀਮਤ ਵਿੱਚ ਵੀ ਤੇਜ਼ੀ ਆਈ ਹੈ। ਇਹ ਛੇ ਸੌ ਚੌਂਤੀ ਰੁਪਏ ਵੱਧ ਕੇ ਇਕਾਨਵੇਂ ਹਜ਼ਾਰ ਇੱਕ ਸੌ ਸਤਾਹਠ ਰੁਪਏ ਪ੍ਰਤੀ ਕਿਲੋ ਹੋ ਗਈ ਹੈ। ਇਸ ਤੋਂ ਪਹਿਲਾਂ ਚਾਂਦੀ ਨੱਬੇ ਹਜ਼ਾਰ ਪੰਜ ਸੌ ਤੇਤੀ ਰੁਪਏ ਸੀ। ਚਾਂਦੀ ਨੇ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣਾ ਆਲ ਟਾਈਮ ਹਾਈ ਬਣਾਇਆ ਸੀ। ਉਦੋਂ ਇਹ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਪ੍ਰਤੀ ਕਿਲੋ ਤੇ ਪਹੁੰਚ ਗਈ ਸੀ। ਦਿੱਲੀ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਚਾਰ ਸੌ, ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਦੋ ਸੌ ਚਾਲੀ ਰੁਪਏ। ਮੁੰਬਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਰੁਪਏ ਰਹੀ। ਕੋਲਕਾਤਾ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਤੇ ਚੇਨਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਰੁਪਏ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਸੋਨੇ ਦੀਆਂ ਕੀਮਤਾਂ ਲਗਾਤਾਰ ਉਛਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਨਾਲ ਸੋਨਾ ਮਹਿੰਗਾ ਹੁੰਦਾ ਜਾ ਰਿਹਾ ਹੈ। Bureau report, G K R T V. ਸੋਨਾ ਪਾਉਣ ਦੇ ਸ਼ੌਕੀਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦਾ ਮਨ ਬਣਾ ਰਹੇ ਹੋ ਤਾਂ ਟਾਈਮ ਬਹੁਤ ਵਧੀਆ ਹੈ। ਹੁਣ ਸੋਨਾ ਨਾ ਸਿਰਫ ਮਹਿੰਗਾ ਹੋ ਗਿਆ ਹੈ, ਬਲਕਿ ਦਸ ਗ੍ਰਾਮ ਚੌਵੀ ਕੈਰਟ ਸੋਨੇ ਦਾ ਰੇਟ ਵੀ ਛੇ ਸੌ ਉਨਾਨਵੇਂ ਰੁਪਏ ਵੱਧ ਕੇ ਅੱਸੀ ਹਜ਼ਾਰ ਇੱਕ ਸੌ ਬਿਆਲੀ ਰੁਪਏ ਹੋ ਗਿਆ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਰੇਟ ਉਨਾਸੀ ਹਜ਼ਾਰ ਚਾਰ ਸੌ ਤਰਵੰਜਾ ਰੁਪਏ ਪ੍ਰਤੀ ਦਸ ਗ੍ਰਾਮ ਸਨ। ਚਾਂਦੀ ਦੀ ਕੀਮਤ ਵਿੱਚ ਵੀ ਤੇਜ਼ੀ ਆਈ ਹੈ। ਇਹ ਛੇ ਸੌ ਚੌਂਤੀ ਰੁਪਏ ਵੱਧ ਕੇ ਇਕਾਨਵੇਂ ਹਜ਼ਾਰ ਇੱਕ ਸੌ ਸਤਾਹਠ ਰੁਪਏ ਪ੍ਰਤੀ ਕਿਲੋ ਹੋ ਗਈ ਹੈ। ਇਸ ਤੋਂ ਪਹਿਲਾਂ ਚਾਂਦੀ ਨੱਬੇ ਹਜ਼ਾਰ ਪੰਜ ਸੌ ਤੇਤੀ ਰੁਪਏ ਸੀ। ਚਾਂਦੀ ਨੇ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣਾ ਆਲ ਟਾਈਮ ਹਾਈ ਬਣਾਇਆ ਸੀ। ਉਦੋਂ ਇਹ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਪ੍ਰਤੀ ਕਿਲੋ ਤੇ ਪਹੁੰਚ ਗਈ ਸੀ। ਦਿੱਲੀ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਚਾਰ ਸੌ, ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਦੋ ਸੌ ਚਾਲੀ ਰੁਪਏ। ਮੁੰਬਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਰੁਪਏ ਰਹੀ। ਕੋਲਕਾਤਾ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਤੇ ਚੇਨਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਰੁਪਏ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਸੋਨੇ ਦੀਆਂ ਕੀਮਤਾਂ ਲਗਾਤਾਰ ਉਛਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਨਾਲ ਸੋਨਾ ਮਹਿੰਗਾ ਹੁੰਦਾ ਜਾ ਰਿਹਾ ਹੈ।
Bureau report, G K R T V. ਸੋਨਾ ਪਾਉਣ ਦੇ ਸ਼ੌਕੀਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦਾ ਮਨ ਬਣਾ ਰਹੇ ਹੋ ਤਾਂ ਟਾਈਮ ਬਹੁਤ ਵਧੀਆ ਹੈ। ਹੁਣ ਸੋਨਾ ਨਾ ਸਿਰਫ ਮਹਿੰਗਾ ਹੋ ਗਿਆ ਹੈ, ਬਲਕਿ ਦਸ ਗ੍ਰਾਮ ਚੌਵੀ ਕੈਰਟ ਸੋਨੇ ਦਾ ਰੇਟ ਵੀ ਛੇ ਸੌ ਉਨਾਨਵੇਂ ਰੁਪਏ ਵੱਧ ਕੇ ਅੱਸੀ ਹਜ਼ਾਰ ਇੱਕ ਸੌ ਬਿਆਲੀ ਰੁਪਏ ਹੋ ਗਿਆ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਰੇਟ ਉਨਾਸੀ ਹਜ਼ਾਰ ਚਾਰ ਸੌ ਤਰਵੰਜਾ ਰੁਪਏ ਪ੍ਰਤੀ ਦਸ ਗ੍ਰਾਮ ਸਨ। ਚਾਂਦੀ ਦੀ ਕੀਮਤ ਵਿੱਚ ਵੀ ਤੇਜ਼ੀ ਆਈ ਹੈ। ਇਹ ਛੇ ਸੌ ਚੌਂਤੀ ਰੁਪਏ ਵੱਧ ਕੇ ਇਕਾਨਵੇਂ ਹਜ਼ਾਰ ਇੱਕ ਸੌ ਸਤਾਹਠ ਰੁਪਏ ਪ੍ਰਤੀ ਕਿਲੋ ਹੋ ਗਈ ਹੈ। ਇਸ ਤੋਂ ਪਹਿਲਾਂ ਚਾਂਦੀ ਨੱਬੇ ਹਜ਼ਾਰ ਪੰਜ ਸੌ ਤੇਤੀ ਰੁਪਏ ਸੀ। ਚਾਂਦੀ ਨੇ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣਾ ਆਲ ਟਾਈਮ ਹਾਈ ਬਣਾਇਆ ਸੀ। ਉਦੋਂ ਇਹ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਪ੍ਰਤੀ ਕਿਲੋ ਤੇ ਪਹੁੰਚ ਗਈ ਸੀ। ਦਿੱਲੀ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਚਾਰ ਸੌ, ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਦੋ ਸੌ ਚਾਲੀ ਰੁਪਏ। ਮੁੰਬਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਰੁਪਏ ਰਹੀ। ਕੋਲਕਾਤਾ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਤੇ ਚੇਨਈ ਵਿੱਚ ਬਾਈ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਪਚੱਤਰ ਹਜ਼ਾਰ ਦੋ ਸੌ ਪੰਜਾਹ ਰੁਪਏ ਤੇ ਚੌਵੀ ਕੈਰਟ ਵਾਲੇ ਦਸ ਗ੍ਰਾਮ ਸੋਨੇ ਦੀ ਕੀਮਤ ਬਿਆਸੀ ਹਜ਼ਾਰ ਨੱਬੇ ਸੀ। ਸੋਨੇ ਦੀਆਂ ਕੀਮਤਾਂ ਲਗਾਤਾਰ ਉਛਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਨਾਲ ਸੋਨਾ ਮਹਿੰਗਾ ਹੁੰਦਾ ਜਾ ਰਿਹਾ ਹੈ। Bureau report, G K R T V.